ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਰਤਨ ਸ਼ਿਗਰੂ ਤੇਗਵਾਲ ਸਾਹਿਬ ਮਹਾਰਾਜ ਸਦਾ ਹੀ ਜਾ ਦੇਗਾ ਰ ਸਦਾ ਹੀ ਜਾ ਦੇਗਾ ਸਰਬਦਾ ਭਲਾ ਕਰੋ ਬਾਬਾ ਜੀ ਮਿਹਰ ਕਰੋ ਕਿਰਪਾ ਕਰੋ ਬਈ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਰਿਓ ਕੀ ਕੜੀ ਨਾ ਦੇਖਣ ਦੀ ਕਰੋ ਕਿਰਪਾ ਤਰਤਨ ਸ਼ਿਗਰੂ ਤੇਗਵਾਲ ਸਾਹਿਬ ਮਹਾਰਾਜ ਕਿਰਪਾ ਕਰੋ ਬਾਬਾ ਜੀ ਮਿਹਰ ਕਰੋ ਬੱਚਿਆਂ ਦੇ ਕਰੋ ਕਿਰਪਾ ਬੱਚੇ ਦੇ ਬੱਚਿਆਂ ਨੂੰ He called okay i <laughs> ਫਿਰ ਤੋਂ ਬੜਾ ਸ਼ਾ ਪਾਲ ਜਨਮ ਜਨਮ ਦੀ ਕੱਟੀਏ ਦਰਸ਼ਨ ਦੇ ਜੀਵਾ ਗੁਰ ਤੇ ਰਾਜ ਸੰਗ ਤੇ ਗੀਵਾ ਗੁਰ ਤੇ ਰਾ

ਸਤਨਾਮ ਵਾਹਿਗੁਰੂ ਸਾਹਿਬ ਜੀ ਅਗ ਰੱਖ ਦਾਸ ਭਾਟ ਕੀ ਲਾਜ ਜੈਸੀ ਰੱਖੀ ਲਾਜ ਭਗਤ ਪ੍ਰਹਲਾਦ ਕੀ ਹਰਨਾਖਸ ਫਾਰੇ ਕਰਿਆਜ ਹੁਨ ਦ੍ਰੋਪਦੀ ਲਾਜ ਰਖੀ ਹਰ ਪ੍ਰਭ ਜੀ ਸੀਨਤ ਵਸਤਰ ਦੀਨ ਬਹੁ ਸਾਜ ਸੋਦਨ ਮਾਯਾ ਪਦਾ ਤੇ ਰਾਖਿਆ ਗਣ ਕਪੜਤ ਓਰੇ ਤੇ ਕਾਜ ਸ਼੍ਰੀ ਸਤਗੁਰੂ ਸੋ ਪ੍ਰਸੰਨ ਕਲਯੁਗ ਹੋਏ ਰਖੋ ਦਾਸ ਭਟ ਕੀ ਲਾਜ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ ਜਲਨ ਬੁਝੀ ਸੀਤਲ ਹੋਏ ਮਨਵਾ ਸਤ ਗੁਰ ਕਾ ਦਰਸ਼ਨ ਪਾਏ ਜਿਉ ਕਰਵਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰ ਦੁਆਰ ਆਇਆ ਨਾਨਕ ਕੋ ਪ੍ਰਭ ਭੈ ਕਿਰਪਾਲਾ ਸਤ ਗੁਰ ਪੂਰਾ ਪਾਇਆ कबीर चकई जौन निस बिछुर आय मिल पर भात जो नर बिछुरे राम स्यों ना दिन मिले ना रात हर सो हीरा छाडक कर यान किया नर दो जक जाहेंगे सतपह खे रविदास हाँ आया दूरो जल कर मैं तकी तु शरण आय जियो मैं आशा रखी चित्त में मेरा सब दुख गवाए जियो राम नाम उर्म गयो जा सम नहीं सिमरत संकट मिट दर्श तुहारो हो से एन सुसहज सुभा दर्शन पर से गुरु क जन्म मरण दुख ਹੋ ਵਾ ਸਫਤ ਖਸਮ ਦੀ ਹੋਰ ਹਰਸੋ ਘਰਸ ਤੁਧ ਡਿਠੇ ਸੱਚੇ ਬਾਤਸ਼ਾ ਮਲ ਜਨਮ ਜਨਮ ਦੀ ਸੱਜਣ ਸੱਚਾ ਬਾਤਸ਼ਾ ਸਿਰ ਸ਼ਾਹ ਦਾ ਜੁਜ ਸੁਪਾਸ ਬੈਠਿਆ ਸੋਹੀਆ ਸਬਨਾ ਦਾ

ਗੋ ਰਹਾ ਕਰੀ ਨਾ ਇਹ ਕੀ ਮਨ ਰਵਣ ਕਾਨ ਕਾਨ ਤੁਮ ਕੰਨਨੀ ਪਰਦਾ ਪਰਦਾ ਜਗ ਅਸਰਜਾ ਰਾਮ ਰਾਮ ਰਹਾ ਕਰੀ

ਟਟਹੀ ਮਰਹਿੰਦੇ ਹਿੰਦੇ ਹੰਦੇ ਰਹਿਣਾ ਤੈਖ ਕੋ ਜਿਉ ਬੇਹੰਤ ਬਹੁਤ ਜਨਮ ਮੰ ਭਰ ਮਰ ਰਹੇ ਅਸਥੇ ਅਸਥਰੀ ਮਤ ਨਹੀਂ ਪਾਈ ਮਾਸਰ ਤੇਰੇ ਪਾਏ ਪਦ ਹਰ ਭਜ ਨਾਨਕ ਕਾਨਕ ਬਾਤ ਮਕਾਈ ਬਹੁਤ ਬਹੁਤ ਜਨਮ ਭਰ ਮਰ ਕਰ ਹਾਰਿਓ ਅਸਥੇ ਅਸੰਦਰ ਹਤਾਈ ਪਾਈ ਮਹਾਨ ਸਦੇ ਪਾਏ ਪਦ ਹਰ ਭਜ ਨਾਨਕ ਨਾਨਕ ਬਾਤਿ ਬਤਾਈ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਸੋਰਠ ਮਹੱਲਾ ਨੋਵਾਂ ਮਨ ਰੇ ਕਾਉਨ ਕੁਮਤ ਤੈ ਲੈਨੀ ਪਰ ਦਰਨ ਨਿੰਦਿਆ ਰਸ ਰਚਿਓ RAM ਭਗਤ ਨਹਿ ਕਿਨੀ ਰਹਾਓ ਗੁਰੂ ਪਿਆਰ ਵਾਲਿਓ ਜਿਹਦਾ ਪਾਵਨ ਮੁਖਵਾਕ ਤਿਆਗ ਬੈਰਾਗ ਤੇ ਅਨੁਰਾਗ ਦੀ ਮੂਰਤ ਨੋ ਸਤਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਹੋਇਆ ਸੋਹਰਾ ਠraag ਅੰਦਰ ਪਾਵਨ ਅੰਗ 631 ਅਤੇ 32 ਉੱਤੇ ਸੁਭਾਏ ਮਾਨ ਹੈ ਸਤਿਗੁਰ ਬਖਸ਼ਿਸ਼ ਕਰਨਾ ਇਹ ਮਨਾ ਤੋਏ ਭੈੜੀ ਮਤ ਕਿਥੋਂ ਪ੍ਰਾਪਤ ਕੀਤੀ ਹੈ ਕਿਥੋਂ ਸਿੱਖਿਆ ਲਈ ਕਿ ਹਮੇਸ਼ਾ ਹੀ ਪਰਾਏ ਇਸਤਰੀ ਅਤੇ ਪਰਾਏ ਨਿੰਦਿਆ ਦੇ ਰਸ ਵਿੱਚ ਮਸਤ ਰਹਿੰਦਾ ਤੇ ਮਾਲਕ ਦੀ ਭਗਤੀ ਕਦੇ ਨਹੀਂ ਕਰਦਾ ਅਸਲ ਵਿੱਚ ਜੀਵਨ ਦੇ ਤੇ ਮਾਲਕ ਦੀ ਇਵادت ਦੇ ਨਹੀਂ ਮਿਲਿਆ ਸੀ ਗੋਬਿੰਦ ਮਿਲਨ ਕੀ ਇਹ ਤੇਰੀ ਬਰਿਆ ਸੀ ਕਉ ਇਸ ਬਾਜੀ ਨੂੰ ਤੋਂ ਦੂਜੇ ਪਾਸੇ ਲਾ ਬੈਠਾ ਹੈ ਇਸ ਜੀਵਨ ਨੂੰ ਦੂਜੇ ਪਾਸੇ ਲਾ ਬੈਠਾ ਹੈ ਜਿਸ ਸਦਕਾ ਜੀਵਨ ਅਕਾਰਥ ਜਾ ਰਿਹਾ ਹੈ ਤੋ ਮਾਲਕ ਦੀ ਇਬਾਦਤ ਕਰ ਉਸ ਦੇ ਗੁਣ ਗਾ ਤਾਂ ਕਿ ਮਨੁੱਖਾ ਜੀਵਨ ਸਫਲ ਹੋਵੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹਸਾ ਨੂੰ ਰੋਜ਼ ਕਹਿੰਦੇ ਨੇ ਕਿ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਭਈ ਜੇ ਗੋਬਿੰਦ ਦੇ ਗੁਣ ਨਹੀਂ ਗਾਏ ਤੇ ਜੀਵਨ ਅਕਾਰਥ ਹੈ ਇਸ ਕਰਕੇ ਕਹੋ ਨਾਨਕ ਹਰ ਭਜ ਮਨਾ ਜੇ ਵਿਦ ਜਲ ਕੋ ਮੀਨ ਐ ਮੇਰੇ ਮਨ ਐਵੇਂ ਰਬ ਦੀ ਇਬਾਦਤ ਕਰ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ ਤੂੰ ਬਾਣੀ ਤੋਂ ਬਿਨਾਂ ਨਾ ਰਹਾ ਕਰ ਗੁਰੂ ਮਿਹਰ ਕਰੇ ਇਹ ਪ੍ਰੀਤ ਬਣੇ ਗੁਰੂ ਕੋਲੋਂ ਇਹ ਮਤ ਲਈਏ ਕਿ ਰੱਬ ਦੀ ਇਬਾਦਤ ਕਰੀਏ ਆਪਣਾ ਜੀਵਨ ਸਵਾਰੀਏ ਸਤਗੁਰ ਸਭਨਾ ਨੂੰ ਨਾਮ ਸੇਵਾ ਸਿਮਰਨ ਬਖਸ਼ਣ ਜੀ ਸਭਨਾ ਦਾ ਆਵੇ ਗਾਵੇ ਸੇਵਾ ਸਤਗੁਰ ਦੇ ਦਰ ਤੇ ਥਾਂੇ ਪਵੇ ਹੋਈਆਂ ਭੁੱਲਾਂ ਦੇ ਖਿਮਾ ਵਾਹਿ ਹੈ ਗੁਰੂ ਜੀ ਕਾ ਖਾਲਸਾ ਵਾਹਿ ਹੈ ਗੁਰੂ ਜੀ ਕੀ ਫਤ